ਦੋਸਤੋ, ਅੱਜ ਤੁਹਾਨੂੰ ਦਰਸ਼ਨ ਕਰਾਵਾਂਗੇ ਉਸ ਇਤਿਹਾਸਕ ਕਿਲ੍ਹੇ ਤੇ ਕਮਰੇ ਦੇ, ਜਿਸ ਦੇ ਵਿੱਚ ਜ਼ਖਮੀ ਹਾਲਤ ਦੇ ਵਿੱਚ ਭਾਈ ਬਚਿੱਤਰ ਸਿੰਘ ਨੂੰ ਰੱਖਿਆ ਗਿਆ ਸੀ ਤੇ ਮੁਸਲਮਾਨ ਨਿਹੰਗ ਖਾਨ ਨੇ ਜਦੋਂ ਉਸ ਨੂੰ, ਬਚਿੱਤਰ ਸਿੰਘ ਨੂੰ ਭਾਲਦੇ ਹੋਈ ਮੁਗਲ ਫੌਜ ਆਈ ਤਾਂ ਉਸ ਨੂੰ ਕਿਹਾ ਸੀ ਕਿ ਅੰਦਰ ਕਮਰੇ ਦੇ ਵਿੱਚ ਮੇਰੀ ਧੀ ਤੇ ਮੇਰਾ ਜਵਾਈ ਬੈਠੇ ਹੋਏ ਨੇ। ਤੇ ਇਹ ਉਹੀ ਇਤਿਹਾਸਕ ਕਮਰਾ ਹੈ। ਆਜੋ ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਕੋਟਲਾ ਨਿਹੰਗ ਖਾਨ ਦੇ ਇਸ ਕਿਲ੍ਹੇ ਦੇ ਵਿੱਚ। ਦੋਸਤੋ, ਪੰਜਾਬ ਦੀ ਧਰਤੀ ਹਮੇਸ਼ਾ ਸੂਰਬੀਰਤਾ, ਵਫਾਦਾਰੀ ਤੇ ਸਦਭਾਵਨਾ ਦੀ ਮਿਸਾਲ ਰਹੀ ਹੈ। ਇਸ ਧਰਤੀ ਉੱਤੇ ਇੱਕ ਅਜਿਹਾ ਇਤਿਹਾਸਕ ਨਿਸ਼ਾਨ ਹੈ ਕੋਟਲਾ ਨਿਹੰਗ ਖਾਂ ਦਾ ਕਿਲ੍ਹਾ, ਜੋ ਸਿੱਖ ਇਤਿਹਾਸ ਦੇ ਸੁਹਾਣੇ ਪਰ ਅਤਿਅੰਤ ਭਾਵੁਕ ਪੰਨਿਆਂ ਦੇ ਨਾਲ ਜੁੜਿਆ ਹੋਇਆ ਹੈ। ਇਤਿਹਾਸਕ ਦਸਤਾਵੇਜ਼ ਦੱਸਦੇ ਹਨ ਕਿ ਨਿਹੰਗ ਖਾਂ ਨੇ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਗੁਰੂ ਪਰਿਵਾਰ ਦੀ ਸਹਾਇਤਾ ਕੀਤੀ ਸੀ। ਕਿਲ੍ਹਾ ਅੱਜ ਵੀ ਉਸ ਦੀ ਸ਼ਹਾਦਤ ਤੇ ਨਿਸ਼ਠਾ ਦੀ ਯਾਦ ਦਿਵਾਉਂਦਾ ਹੈ। ਇਸ ਦੀਆਂ ਮਿੱਟੀ ਦੀਆਂ ਇੱਟਾਂ ਉਸ ਸਮੇਂ ਦੇ ਯੁੱਗ ਦੀਆਂ ਗਵਾਹ ਨੇ, ਜਦੋਂ ਇਨਸਾਨੀਅਤ, ਧਰਮ ਅਤੇ ਦੋਸਤੀ ਦੀ ਕਦਰ ਸਭ ਤੋਂ ਉੱਚੀ ਸੀ। ਅੱਜ ਕਿਲ੍ਹਾ ਕੋਟਲਾ ਨਿਹੰਗ ਖਾਂ ਸਿਰਫ ਇੱਕ ਇਮਾਰਤ ਨਹੀਂ, ਸਗੋਂ ਸਿੱਖ ਮੁਸਲਮਾਨ ਏਕਤਾ ਦਾ ਜੀਵੰਤ ਪ੍ਰਤੀਕ ਹੈ। ਇੱਥੇ ਆਉਣ ਵਾਲੇ ਹਰ ਯਾਤਰੀ ਨੂੰ ਇਹ ਕਿਲ੍ਹਾ ਯਾਦ ਦਿਵਾਉਂਦਾ ਹੈ ਕਿ ਸੱਚਾ ਇਤਿਹਾਸ ਮਜ਼ਹਬ ਨਹੀਂ, ਮਨੁੱਖਤਾ ਲਿਖਦੀ ਹੈ। ਬਾਬਾ ਜੀ ਤੁਹਾਡਾ?
ਬਲਦੇਵ ਸਿੰਘ ਹੈ ਜੀ।
ਅੱਛਾ, ਔਰ ਗੁਰਦੁਆਰਾ ਸਾਹਿਬ ਦਾ ਨਾਂ ਕੀ ਹੈ ਇੱਥੋਂ ਦਾ ਜੀ?
ਇਹ ਕੋਟਲੀ ਸਾਹਿਬ ਗੁਰਦੁਆਰਾ ਆ, ਕੋਟਲਾ ਨਿਹੰਗ ਖਾਨ ਹਵੇਲੀ ਕਹਿੰਦੇ ਆ ਇਹਨੂੰ, ਕਿਲ੍ਹਾ ਵੀ ਕਹਿੰਦੇ ਆ ਇਹਨੂੰ, ਜਾਂ ਇਹ ਇਤਿਹਾਸ 'ਚ ਇਹਨੂੰ ਹਵੇਲੀ ਕਹਿੰਦੇ ਆ।
ਕੀ ਇਤਿਹਾਸ ਕੀ ਹੈ ਜੀ ਇੱਥੋਂ ਦਾ?
ਇੱਥੇ ਦਾ ਇਤਿਹਾਸ ਹੈਗਾ, ਪਹਿਲੀ ਵਾਰੀ ਛੇਵੇਂ ਪਾਤਸ਼ਾਹ ਹਰਗੋਬਿੰਦ ਸਾਹਿਬ ਮਹਾਰਾਜ ਗਵਾਲੀਅਰ ਕਿਲ੍ਹੇ ਤੋਂ 52 ਰਾਜੇ ਰਿਹਾ ਕਰਾ ਕੇ ਇਸ ਰਾਜੇ ਦੀ ਇੱਕ ਰਾਤ ਕੱਟਦੇ ਆ। ਇੱਥੇ ਦਾ ਰਾਜਾ ਸੀ ਸ਼ਮਸ ਖਾਨ। ਸ਼ਮਸ ਖਾਨ 84 ਪਿੰਡਾਂ ਦਾ ਮਾਲਕ ਸੀ, ਜ਼ਮੀਨ ਸੀ, ਬਹੁਤ ਧਨਾਢ ਸੀ, ਘੋੜੇ ਵੇਚਦਾ ਸੀ, ਪਰ ਇਹਦੇ ਘਰ ਔਲਾਦ ਨਹੀਂ ਸੀ ਹੁੰਦੀ। ਇਹਨਾਂ ਛੇਵੇਂ ਪਾਤਸ਼ਾਹ ਦੀ ਸੇਵਾ ਕੀਤੀ 52 ਰਾਜਿਆਂ ਦੀ। ਮਹਾਰਾਜ ਅੰਮ੍ਰਿਤ ਵੇਲੇ ਉੱਠੇ ਛੇਵੇਂ ਪਾਤਸ਼ਾਹ, ਪਰਿਵਾਰ ਨਾਲ ਬੇਨਤੀ ਕੀਤੀ, ਮਹਾਰਾਜ ਵੀ ਅਸੀਂ 84 ਪਿੰਡਾਂ ਦੇ ਮਾਲਕ ਆਂ, ਰਾਜਾ, ਪਰ ਮੇਰੇ ਘਰ ਔਲਾਦ ਨਹੀਂ ਹੁੰਦੀ। ਮਹਾਰਾਜ ਇਹਨਾਂ ਦੀ ਸੇਵਾ ਤੋਂ ਖੁਸ਼ ਹੋ ਕੇ ਇੱਥੇ ਨਾ ਵਰ ਦਿੱਤੇ ਹੋਏ ਆ, ਅਗਰ ਕਿਸੇ ਦੀ ਭੈਣ ਭਾਈ ਦੇ ਬੱਚਾ ਨਾ ਹੁੰਦਾ ਹੋਵੇ, ਇੱਥੇ ਅਰਦਾਸ ਬੇਨਤੀ ਪੂਰੀ ਹੁੰਦੀ ਆ। ਸ਼ਮਸ ਖਾਨ, ਤੇਰੇ ਦੋ ਬੱਚੇ ਹੋਣਗੇ, ਵਰ ਦੇ ਦਿੱਤੇ ਮਹਾਰਾਜ ਨੇ।
ਕਿ 40 ਦਿਨ ਦੇ ਬੱਚੇ ਨੂੰ ਕੀਰਤਪੁਰ ਲਿਆਉਣਾ, ਬੱਚੇ ਦਾ ਸੰਗਤ ਹੀ ਜਦੋਂ 40 ਦਿਨ ਦਾ ਬੱਚਾ ਆਇਆ, ਕੀਰਤਪੁਰ ਲੈ ਕੇ ਗਏ, ਮਹਾਰਾਜ ਦੇ ਸਨਮੁਖ ਮੂਹਰੇ ਲਟਾਤਾ, ਲੰਮਾ ਪਾਤਾ। ਮਹਾਰਾਜ ਨੇ ਇੱਕ ਸ੍ਰੀ ਸਾਹਿਬ ਪਾਇਆ ਨਾ, ਨੀਲਾ ਚੋਲਾ ਪਵਾਤਾ ਬੱਚੇ ਨੂੰ, ਇਹਨੂੰ ਨਿਹੰਗ ਸਜਾਤਾ। ਪਿੰਡ ਦਾ ਨਾਂ ਸੀ ਕੋਟ ਪਠਾਣਾ, ਮਹਾਰਾਜ ਨੇ ਗੋਦ ਵਿੱਚ ਚੱਕ ਕੇ ਕੋਟਲਾ ਨਿਹੰਗ ਖਾਨ ਰੱਖਤਾ। ਬੱਚੇ ਦਾ ਨਾਂ ਨਿਹੰਗ ਖਾਨ, ਪਿੰਡ ਦਾ ਨਾਂ ਕੋਟਲਾ, ਛੇਵੇਂ ਪਾਤਸ਼ਾਹ ਨਾਲ ਰੱਖ ਦਿੱਤਾ। ਇਸ ਕਿਲ੍ਹੇ 'ਚ ਚਾਰ ਵਾਰੀ ਗੁਰੂ ਗੋਬਿੰਦ ਸਿੰਘ ਜੀ ਆਏ ਆ। ਇਹਦਾ ਇਤਿਹਾਸ ਭਾਈ ਕਾਹਨ ਸਿੰਘ ਨਾਭਾ ਮਹਾਨ ਕੁਲ ਗ੍ਰੰਥ ਵਿੱਚ ਦਰਜ ਕੀਤਾ, ਪੁਰਾਣਾ ਗ੍ਰੰਥ ਆ, ਉਹਦੇ ਵਿੱਚ ਆ ਜਿਹੜਾ ਇਤਿਹਾਸ ਦਾਸ ਬੋਲਦਾ। ਪਹਿਲੀ ਵਾਰ ਗੁਰੂ ਗੋਬਿੰਦ ਸਿੰਘ ਜੀ ਭੰਗਾਣੀ ਦਾ ਯੁੱਧ ਜਿੱਤ ਕੇ ਭੱਠੇ ਤੇ ਆਏ ਪਿੰਡ ਕੋਟਲਾ। ਗੁਰੂ ਗੋਬਿੰਦ ਸਿੰਘ ਜੀ ਆਏ, ਕਹਿੰਦੇ ਆਰਾਮ ਕਰਨਾ ਭੱਠੇ ਤੇ, ਘੰਟਾ 2 ਘੰਟੇ ਚੱਲ ਜਾਣਾ। ਉੱਥੇ ਮਜ਼ਦੂਰ ਸੀ, ਮਹਾਰਾਜ ਨੂੰ ਟਿੱਚਰ ਕਰ ਦਿੱਤੀ। ਕਹਿੰਦੇ ਤੁਸੀਂ, ਕਹਿੰਦੇ ਭੱਠੇ ਤੇ ਚੜ੍ਹ ਜਾਓ। ਜਦੋਂ ਇੰਨੀ ਗੱਲ ਕਹੀ, ਮਹਾਰਾਜ ਘੋੜੇ ਤੇ ਸਵਾਰ ਸੀ, ਉਹਨਾਂ ਨੇ ਅੱਡੀ ਮਾਰੀ, ਘੋੜਾ ਭੱਠੇ ਤੇ ਚੜ੍ਹਨ ਲੱਗਾ, ਉਹਦੇ ਪੌੜ ਲੱਗੇ ਭੱਠੇ ਨੂੰ, ਘੋੜੇ ਦੇ ਪੌੜ ਲੱਗੇ ਹੋਏ ਆ ਭੱਠੇ ਨੂੰ। ਜਦੋਂ ਭੱਠੇ ਨੂੰ ਪੌੜ ਲੱਗੇ ਘੋੜੇ ਦੇ, ਉਹ ਭੱਠਾ ਨਾ ਠੰਡਾ ਹੋ ਗਿਆ ਸੀਗਾ, ਜਲਦਾ ਬਲਦਾ ਤਪਦਾ ਸੀ ਪੂਰਾ। ਹੁਣ ਮਜ਼ਦੂਰ ਡਰ ਗਏ ਜਿਹੜੇ ਮਹਾਰਾਜ ਨੂੰ ਕਹਿੰਦੇ ਤੁਸੀਂ ਭੱਠੇ ਤੇ ਚੜ੍ਹ ਜਾਓ। ਜਦੋਂ ਭੱਠਾ ਠੰਡਾ ਹੋ ਗਿਆ, ਮਜ਼ਦੂਰ ਡਰ ਗਏ। ਇੱਕ ਮਜ਼ਦੂਰ ਦੱਸਣ ਆਉਂਦਾ, ਉਹ ਹਵੇਲੀ ਵਿੱਚ ਆਉਂਦਾ ਜਿੱਥੇ ਆਪ ਜੀ ਵੀਡੀਓ ਬਣਾਉਂਦੇ ਆ, ਇੱਥੇ ਦੱਸਣ ਆਇਆ ਹਵੇਲੀ ਵਿੱਚ ਭੱਠੇ ਤੋਂ ਮਜ਼ਦੂਰ ਇੱਕ, ਇਹ ਨੰਗੇ ਪੈਰੀਂ ਚਲ ਗਿਆ। ਜਦੋਂ ਇਹਨੂੰ ਦੱਸਿਆ ਕਿ ਉੱਥੇ ਦੇਖੋ ਕੌਤਕ ਵਰਤ ਗਿਆ, ਇਹ ਭੱਠਾ ਠੰਡਾ ਹੋ ਗਿਆ। ਨਿਹੰਗ ਖਾਨ ਮਜ਼ਦੂਰ ਦੇ ਨਾਲ ਨੰਗੇ ਪੈਰੀਂ ਜਾ ਕੇ ਭੱਠਾ ਦੇਖਣ ਚਲਾ ਗਿਆ, ਠੰਡਾ ਭੱਠਾ। ਗੁਰੂ ਗੋਬਿੰਦ ਸਿੰਘ ਜੀ ਉਦੋਂ ਘੋੜੇ ਤੇ ਸਵਾਰ, ਬੇਨਤੀ ਕੀਤੀ, ਹੱਥ ਜੋੜੇ, ਮਹਾਰਾਜ ਵੀ ਗਲਤੀ ਮਾਫ ਕਰੋ, ਚਲੋ ਹਵੇਲੀ ਵਿੱਚ, ਇਸ ਕਿਲ੍ਹੇ 'ਚ, ਇਹਨੂੰ ਕਿਲ੍ਹਾ ਵੀ ਕਹਿੰਦੇ ਆਪਾਂ, ਹਵੇਲੀ, ਇਤਿਹਾਸਕਾਰ ਹਵੇਲੀ ਕਹਿੰਦਾ ਇਹਨੂੰ। ਆਪਣੀ ਹਵੇਲੀ ਵਿੱਚ ਪਹਿਲੀ ਵਾਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਨਿਹੰਗ ਖਾਨ ਭੱਠਾ ਠੰਡਾ ਕਰਕੇ ਆਉਂਦੇ ਆ। ਦੂਜੀ ਵਾਰੀ ਬੀਬੀ ਮੁਮਤਾਜ਼ ਦਾ ਭਾਈ ਆਲਮ ਖਾਨ ਤਕੜਾ ਹੋਇਆ, ਉਹਦੀ ਮੰਗਣੀ ਤੇ ਆਉਂਦੇ ਆ। ਜਦੋਂ ਮੰਗਣੀ ਹੁੰਦੀ ਆ, ਤੀਜੀ ਵਾਰ ਮਹਾਰਾਜ ਸ਼ਾਦੀ ਹੁੰਦੀ ਹੈ, ਜਦੋਂ ਸ਼ਾਦੀ ਤੇ ਆਉਂਦੇ ਆ ਤੀਜੀ ਵਾਰ। ਚੌਥੀ ਵਾਰੀ ਛੇ ਪੋਹ ਨੂੰ ਅਨੰਦਪੁਰ ਸਾਹਿਬ ਛੱਡਿਆ ਮਹਾਰਾਜ, ਸਰਸਾ ਤੇ ਵਿਛੋੜਾ ਪੈ ਗਿਆ, ਪਰਿਵਾਰ ਖੇਰੂ ਖੇਰੂ ਹੋ ਗਿਆ। ਮਹਾਰਾਜ ਦਾ ਪਰਿਵਾਰ ਤਿੰਨ ਹਿੱਸੇ 'ਚ ਵੰਡਿਆ ਗਿਆ। ਛੋਟੇ ਸਾਹਿਬਜ਼ਾਦੇ ਗੰਗੂ ਬਾਹਮਣ ਸੇੜੀ ਪਿੰਡ ਆਪਣੇ ਮੋਰਿੰਡੇ ਨੂੰ ਲੈ ਜਾਂਦਾ, ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਨੂੰ। ਉਹਦੇ ਵਿੱਚ ਗੁਰੂ ਕੇ ਮਹਿਲ ਭਾਈ ਮਨੀ ਸਿੰਘ ਨੂੰ ਦਿੱਲੀ ਨੂੰ ਰਵਾਨਾ ਹੋ ਗਏ। ਉਹਨਾਂ ਵਿੱਚ ਵੱਡੇ ਸਾਹਿਬਜ਼ਾਦੇ ਅਜੀਤ ਸਿੰਘ, ਜੁਝਾਰ ਸਿੰਘ, ਬਾਬਾ ਬਚਿੱਤਰ ਸਿੰਘ, ਗੁਰੂ ਗੋਬਿੰਦ ਸਿੰਘ, ਇਹਨਾਂ ਦੇ ਕਾਫਲੇ ਨੂੰ ਮਲਕਪੁਰ ਰੰਗੜਾ ਜਦੋਂ ਅਸੀਂ ਟੱਪਦੇ ਹਾਂ, ਉੱਥੇ ਆਂਦਾ ਮਲਕਪੁਰ ਰੰਗੜਾ, ਉੱਥੇ ਜੰਗ ਛਿੜ ਪਈ, ਬਚਿੱਤਰ ਸਿੰਘ ਜ਼ਿਆਦੇ ਫੱਟੜ ਹੋ ਗਿਆ। ਬਚਿੱਤਰ ਸਿੰਘ ਨੂੰ ਛੱਡਣ ਵਾਸਤੇ ਵੱਡਾ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ, ਜੁਝਾਰ ਸਿੰਘ ਇਸ ਹਵੇਲੀ ਵਿੱਚ ਆਏ ਨਿਹੰਗ ਖਾਨ ਦੀ। ਨਿਹੰਗ ਖਾਨ ਦੀ ਹਵੇਲੀ ਦੇ ਵਿੱਚ ਬਚਿੱਤਰ ਸਿੰਘ ਨੂੰ ਲੈ ਕੇ ਲਟਾ ਦਿੱਤਾ, ਜਿਸ ਕਮਰੇ 'ਚ ਅਸੀਂ ਵੀਡੀਓ ਬਣਾਉਂਦੇ ਹਾਂ। ਇਹਦੇ ਕਮਰੇ ਦੇ ਜੋ ਵੀ ਹੁਣ ਦਰਵਾਜ਼ੇ ਸਭ ਕੁਛ, ਇਹਦੀਆਂ ਛੱਤਾਂ ਵੀ ਉਹੀ ਹੈ। ਅੱਜ ਢਾਂਚਾ ਜਿੰਨਾ ਵੀ ਹੈਗਾ ਤੁਸੀਂ ਦੇਖਦੇ ਆ, ਇਸ ਕਮਰੇ ਦੇ ਵਿੱਚ ਲਟਾ ਦਿੱਤਾ ਬਾਬਾ ਬਚਿੱਤਰ ਸਿੰਘ ਨੂੰ।
ਪੰਜ ਕਿੱਲਿਆਂ ਸੀਗਾ। ਜਦੋਂ ਕਿਸੇ ਨੇ ਸ਼ਿਕਾਇਤ ਕਰ ਦਿੱਤੀ, ਰੋਪੜ ਸੀਗੀ ਚੌਂਕੀ, ਕਿ ਬਾਗੀ ਸਿੰਘ ਕਹਿੰਦੇ ਕਿਲ੍ਹੇ ਦੇ ਵਿੱਚ ਦੇਖੇ ਗਏ, ਹਵੇਲੀ ਦੇ ਵਿੱਚ ਨਿਹੰਗ ਖਾਨ ਦੀ, ਘੇਰਾ ਪੈ ਗਿਆ। ਘੇਰਾ ਪੈ ਗਿਆ, ਪੰਜ ਕਿੱਲਿਆਂ ਸੀਗਾ। ਸਾਰੇ ਕਹਿੰਦੇ ਕਮਰਾ ਕਮਰਾ ਫੋਲਿਆ, ਕਮਰੇ ਬਹੁਤ ਸੀ ਇਹਦੇ, ਉਹਦੀਆਂ ਪੇਟੀਆਂ ਸੰਦੂਕਾਂ ਦਿੰਦੇ ਸੀ ਲੱਕੜ ਦੀਆਂ, ਲੱਕੜ ਦੀਆਂ ਸੰਦੂਕਾਂ ਫੋਲਤੀਆਂ, ਤਲਾਈਆਂ ਫੋਲਤੀਆਂ। ਜਦੋਂ ਪਤਾ ਲੱਗਿਆ ਨਿਹੰਗ ਖਾਨ ਨੂੰ ਕਿ ਘੇਰਾ ਪੈ ਗਿਆ, ਨਿਹੰਗ ਖਾਨ ਇਹ ਦਰਵਾਜ਼ੇ ਦੇ ਬਾਹਰ ਬੈਠ ਜਾਂਦਾ, ਜਿੱਥੇ ਆਪਾਂ ਪਿੱਠ ਕਰੀ ਬੈਠੇ। ਦਰਵਾਜ਼ੇ ਦੇ ਬਾਹਰ ਨਿਹੰਗ ਖਾਨ ਆ ਕੇ ਬੈਠ ਗਿਆ। ਨਿਹੰਗ ਖਾਨ, ਤੂੰ ਬੈਠਾ, ਇਹ ਗੇਟ ਖੋਲ੍ਹ। ਕਹਿੰਦਾ, ਮੈਂ ਨਹੀਂ ਖੋਲ੍ਹਣਾ। ਕਹਿੰਦਾ, ਕਿਉਂ? ਕਹਿੰਦਾ, ਮੇਰਾ ਦਮਾਦ ਅੰਦਰ ਧੀ ਜਵਾਈ ਪਿਆ। ਕਹਿੰਦੇ, ਨਿਹੰਗ ਖਾਨ, ਸਿੰਘਾਂ ਦੀ ਖਬਰ ਆਈ ਆ, ਤੂੰ ਝੂਠ ਬੋਲਦਾ। ਅਗਰ ਤੇਰੀ ਲੜਕੀ ਅੰਦਰ ਆ, ਆਵਾਜ਼ ਮਾਰ, ਬਾਹਰ ਆਵੇ। ਘੇਰੇ ਵਿੱਚ ਆਏ ਨਿਹੰਗ ਖਾਨ ਆਵਾਜ਼ ਦਿੱਤੀ ਕਿ ਬੇਟਾ ਮੁਮਤਾਜ਼, ਤੁਸੀਂ ਬਾਹਰ ਆ ਜਾਓ। ਉਹਦੇ ਕੰਨਾਂ 'ਚ ਅੰਦਰ ਆਵਾਜ਼ ਪਈ, ਧਿਆਨ ਦਿਓ ਹੁਣ ਇੰਨਾ ਕੁ ਗੇਟ ਖੋਲ੍ਹਦੀ ਆ ਉਹ। ਉਹ ਡਰ ਜਾਂਦੀ ਆ, ਜਦੋਂ ਝਾਤੀ ਮਾਰਦੀ ਆ, ਅੰਦਰ ਨੂੰ ਪੈਰ ਰੱਖਦੀ ਆ, ਉਹ ਡਰਦੀ ਆ। ਨਿਹੰਗ ਖਾਨ ਬੋਲਦਾ, ਬੇਟਾ ਮੁਮਤਾਜ਼ ਵੀ ਤੁਸੀਂ ਡਰੋ ਨਾ, ਦੱਸੋ ਅੰਦਰ ਮਹਿਮਾਨ ਕੀ ਕਰਦੇ ਆ? ਪਿਤਾ ਸ੍ਰੀ ਆਰਾਮ ਕਰਦੇ ਆ, ਦੋਨੇ ਹੱਥ ਜੋੜ ਕੇ ਲੜਕੀ ਨੇ ਕਿਹਾ। ਸ਼ਰਮਿੰਦੇ ਹੋ ਕੇ ਚਲੇ ਗਏ। ਜਦੋਂ ਉਹਨਾਂ ਝਾਤੀ ਮਾਰੀ, ਵਾਕਈ ਇਹਦੀ ਲੜਕੀ ਆ, ਸ਼ਰਮਿੰਦੇ ਹੋ ਕੇ ਚਲੇ ਗਏ। ਨਿਹੰਗ ਖਾਨ, ਅਸੀਂ ਗਲਤੀ ਮੰਨਦੇ ਹਾਂ, ਜਿਹੜੀ ਰੋਪੜ ਸ਼ਿਕਾਇਤ ਕੀਤੀ ਸੀ ਉਹ ਗਲਤ ਆ ਰਿਪੋਰਟ ਤੇ ਬਾਕੀ ਸਾਡੇ ਦਿਮਾਗ 'ਚ ਫਰਕ ਹੋ ਸਕਦਾ। ਗਲਤੀ ਮੰਨ ਕੇ ਬਾਹਰੋਂ ਚਲੇ ਜਾਂਦੇ ਆ, ਕਮਰੇ ਦੀ ਤਲਾਸ਼ੀ ਨਹੀਂ ਹੁੰਦੀ। ਗੁਰੂ ਗੋਬਿੰਦ ਸਿੰਘ ਨਾਲੇ ਪਿੰਡ ਲਖਮੀਪੁਰ ਤੋਂ ਆ ਕੇ ਕਿਰਪਾਨ ਕਟਾਰ ਦੇ ਕੇ ਗਏ, ਮਿਲ ਕੇ ਜਾਂਦੇ ਆ ਮਹਾਰਾਜ ਇਹਨੂੰ। ਚੌਥੀ ਵਾਰ ਆ ਕੇ ਮਿਲ ਕੇ ਗਏ ਆ, ਕਿਰਪਾਨ ਕਟਾਰ ਦੇ ਕੇ ਗਏ, ਇਹਨੂੰ ਦੱਬਿਓ ਨਾ, ਪਰਿਵਾਰ ਨੂੰ ਸਮਝਾ ਰਹੇ ਆ, ਇਹਨੂੰ ਦੱਬਿਓ ਨਾ, ਕਿਰਪਾਨ ਕਟਾਰ ਦੀ ਪੂਜਾ ਕਰਿਓ, ਇਹਦੇ ਵਿੱਚ ਅਸੀਂ ਦਰਸ਼ਨ ਦੇਵਾਂਗੇ। ਉਹ ਹਜੇ ਵੀ ਭੱਠਾ ਸਾਹਿਬ ਪਈ ਆ। ਪਰਿਵਾਰ 47 ਵਿੱਚ ਗਿਆ, ਕੋਈ ਸਮਾਂ ਬਾਹਲਾ ਨਹੀਂ ਹੋਇਆ। ਗੁਰੂ ਗੋਬਿੰਦ ਸਿੰਘ ਕਿਰਪਾਨ ਕਟਾਰ ਦੇ ਕੇ ਸਮਝਾ ਕੇ ਪਰਿਵਾਰ ਨੂੰ ਚਾਲੇ ਮਾਰ ਤੇ ਮਾਰਨ। ਨੌਵੇਂ ਪਾਤਸ਼ਾਹ ਜੀ ਦਿੱਲੀ ਨੂੰ ਗਏ, ਉਹ ਵੀ ਇੱਥੇ ਇੱਕ ਰਾਤ ਕੱਟ ਕੇ ਜਾਂਦੇ ਆ। ਅੱਠਵੇਂ ਪਾਤਸ਼ਾਹ ਚੇਤਕ ਦੀ ਬਿਮਾਰੀ, ਉਹ ਵੀ ਆ ਕੇ ਗਏ ਆ। ਸੱਤਵੇਂ ਪਾਤਸ਼ਾਹ ਵੀ ਆ ਕੇ ਗਏ, ਪੰਜ ਪਾਤਸ਼ਾਹੀਆਂ ਆ ਕੇ ਗਈਆਂ। ਆਓ ਆਪਾਂ ਇਹਦੇ ਦਰਸ਼ਨ ਕਰੀਏ। ਆਪਾਂ ਮੀਡੀਆ ਵਾਲਿਆਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ, ਜਿਹੜੇ ਮੀਡੀਆ ਰਾਹੀਂ ਸਾਡੀਆਂ ਖਬਰਾਂ ਜਾਂਦੀਆਂ ਸੀ। ਭਾਈ ਸਾਹਿਬ ਦਾ ਨਾਂ ਤਾਂ ਗੁਰੂ ਸਾਹਿਬ ਜਾਣਦੇ ਆ, ਅਸੀਂ ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਸੰਗਤ ਨੂੰ ਵੀ ਬੇਨਤੀ ਕਰਦੇ ਹਾਂ, ਭੱਠੇ ਦੇ ਨਾਲ ਹੀ ਬਾਬਾ ਬਚਿੱਤਰ ਸਿੰਘ ਦਾ, ਜਦੋਂ ਅਸੀਂ ਲਾਈਨਾਂ ਟੱਪਦੇ ਹਾਂ, ਗੁਰਦੁਆਰਾ, ਉਹਦੇ ਉੱਪਰ ਕਿਲ੍ਹਾ ਖੁੱਲ੍ਹ ਗਿਆ। ਆਓ ਆਪਾਂ ਦਰਸ਼ਨ ਕਰੀਏ, ਦਰਸ਼ਨ ਕਰਕੇ ਹੋਰ ਵੀ ਆਪਾਂ ਇਹਨੂੰ ਸੁੰਦਰ ਬਣਾਈਏ ਕਿਲ੍ਹੇ ਨੂੰ। ਆਪ ਸਭ ਨੂੰ ਬੇਨਤੀ ਕਰਦੇ ਹਾਂ, ਮੀਡੀਆ ਰਾਹੀਂ ਵੀ ਬੇਨਤੀ ਕਰਦੇ ਹਾਂ, ਸੰਗਤ ਜੀ ਜ਼ਰੂਰ ਆ ਕੇ ਜਾਇਆ ਕਰੋ। ਪੰਜ ਪਾਤਸ਼ਾਹ ਆ ਕੇ ਗਈਆਂ, ਕੋਟਲੇ ਵਿੱਚ ਕਿਲ੍ਹਾ ਖੁੱਲ੍ਹ ਗਿਆ ਹੈ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।